ਜੈ ਗੁਰਦੇਵ, ਧੰਨ ਗੁਰਦੇਵ। ਗੁਰੂ ਪਿਆਰੇ ਸਾਧ ਸੰਗਤ ਜੀਓ, ਅੱਜ ਕੁਦਰਤ ਦੇ ਦੋ ਰੰਗ ਦੇਖੇ। ਸਤਿਗੁਰੂ ਜੀ ਦੀ ਬਾਣੀ ਦਾ ਹੁਕਮ ਹੈ, ਕੁਦਰਤ ਕੌਣ ਵਿਚਾਰਹਿ ਕੋਈ ਨਾ ਜਾਣੇ ਭੇਤ, ਕਿ ਉਸ ਕੁਦਰਤ ਦੇ ਭੇਤ ਨੂੰ ਕੋਈ ਜਾਣ ਨਹੀਂ ਸਕਦਾ, ਕੋਈ ਵਿਚਾਰ ਨਹੀਂ ਕਰ ਸਕਦਾ। ਦੇਖੋ ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਅੱਜ ਦੀਆਂ ਹੀ ਦੋ ਵੀਡੀਓ ਹਨ, ਜੋ ਇੱਕ ਸਵੇਰੇ ਤਕਰੀਬਨ ਸਾਢੇ ਪੰਜ ਵਜੇ ਦੀ ਹੈ ਜਦੋਂ ਗੁਰੂ ਘਰ ਦੇ ਵਿੱਚ ਗਏ ਸੀ, ਤੇ ਇੱਕ ਸਾਢੇ ਛੇ ਵਜੇ ਦੀ ਹੈ ਜਦੋਂ ਗੁਰੂ ਘਰ ਤੋਂ ਪਾਠ ਦੀ ਸਮਾਪਤੀ ਕੀਤੀ ਗਈ। ਸੋ ਦੋਨੋਂ ਵੀਡੀਓ ਦੇ ਵਿੱਚੋਂ ਫਰਕ ਦੇਖੋ ਕਿੱਡਾ ਵੱਡਾ। ਇੱਕ ਪਾਸੇ ਕਾਲੀਆਂ ਘਟਾਵਾਂ ਛਾਈਆਂ ਹੋਈਆਂ ਤੇ ਦੂਸਰੇ ਪਾਸੇ ਬਿਲਕੁਲ ਸਾਫ਼ ਹੋ ਗਿਆ ਬੱਦਲ, ਥੋੜ੍ਹਾ ਥੋੜ੍ਹਾ ਜਿਹਾ ਲੱਗ ਰਿਹਾ ਸੀ। ਤੇ ਇੱਕ ਪਾਸੇ ਗੁਰੂ ਪਿਆਰੇ ਸਾਧ ਸੰਗਤ ਦੇਖੋ ਕਿਵੇਂ ਕਾਲੀਆਂ ਘਟਾਵਾਂ ਤੇ ਦੂਸਰੇ ਪਾਸੇ ਦੇਖੋ ਬੱਦਲ ਦੇ ਰੰਗ ਜੋ ਬਹੁਤ ਹੀ ਸੋਹਣੇ, ਜਿੱਦਾਂ ਪੀਂਘ ਕਹਿੰਦੇ ਪਾਈ ਹੋਈ ਹੈ, ਤਿੰਨ ਰੰਗੀ ਪੀਂਘ, ਸਤਰੰਗੀ ਪੀਂਘ ਵੀ ਕਹਿ ਦਿੰਦੇ ਆ ਇਹਨੂੰ। ਦੇਖੋ ਕੁਦਰਤ ਦੇ ਨਜ਼ਾਰੇ। ਇਸੇ ਕਰਕੇ ਉਸ ਪਰਮਾਤਮਾ ਦੀ ਖੇਡ ਨੂੰ ਕੋਈ ਜਾਣ ਨਹੀਂ ਸਕਿਆ ਅਜੇ ਤੱਕ ਕਿ ਉਹ ਕਦੋਂ ਕੀ ਕਰ ਦੇਵੇ, ਕਿਸ ਤਰ੍ਹਾਂ ਕਰ ਦੇਵੇ। ਦੇਖੋ ਇੱਕ ਪਾਸੇ ਕਾਲੀਆਂ ਘਟਾਵਾਂ, ਅੱਜ ਚਾਰ ਤਰੀਕ ਨੌਵਾਂ ਮਹੀਨਾ ਦੋ ਹਜ਼ਾਰ ਪੱਚੀ ਦਾ ਦਿਨ, ਦੇਖੋ ਦੋ ਵੀਡੀਓ 'ਚ ਫਰਕ ਕਿੰਨਾ ਹੈ। ਜੈ ਗੁਰਦੇਵ ਜੀ।